ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਖਰਾਬ ਹੋ ਚੁੱਕੀ ਹੈ ਕਿ ਹੁਣ ਗਲਤ ਕੰਮ ਕਰਨ ਵਾਲਿਆਂ ਨੂੰ ਕਿਸੇ ਦਾ ਵੀ ਖੌਫ ਨਹੀਂ ਰਿਹਾ। ਇਦਾਂ ਦਾ ਹੀ ਕੁਝ ਦੇਖਣ ਨੂੰ ਮਿਲਿਆ ਹੈ ਪਠਾਨਕੋਟ ਦੇ ਜੁਗਿਆਲ ਰੋਡ ਉੱਤੇ, ਜਿੱਥੇ ਕਿ ਜੰਗਲਾਤ ਵਿਭਾਗ ਵੱਲੋਂ ਵਣ ਮਾਫੀਆ ਤੇ ਨੱਥ ਪਾਉਣ ਦੇ ਲਈ ਨਾਕਾਬੰਦੀ ਕੀਤੀ ਗਈ ਸੀ ਤੇ ਇਸੇ ਦੌਰਾਨ ਇੱਕ ਗੱਡੀ ਜੋ ਕਿ ਕੱਟੇ ਹੋਏ ਖੈਰ ਦੀਆਂ ਲੱਕੜੀਆਂ ਨਾਲ ਭਰੀ ਹੋਈ ਸੀ, ਜਦ ਉਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਉਹਨਾਂ ਨੇ ਗੱਡੀ ਭਜਾ ਲਈ, ਜਿਸ ਤੋਂ ਬਾਅਦ ਜੰਗਲਾਤ ਵਿਭਾਗ ਦੇ ਰੇਂਜ ਅਫਸਰ ਨੇ ਆਪਣੇ ਸਾਥੀਆਂ ਸਣੇ ਉਹਨਾਂ ਦਾ ਪਿੱਛਾ ਕੀਤਾ ਤਾਂ ਜੰਗਲਾਤ ਮਾਫੀਆ ਨੇ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਤੇ ਹਮਲਾ ਕਰ ਦਿੱਤਾ ਤੇ ਰੇਂਜ ਅਫਸਰ ਤੇ ਤੇਜ਼ ਹਥਿਆਰ ਦੇ ਨਾਲ ਉਸ ਨੂੰ ਜ਼ਖਮੀ ਕਰ ਦਿੱਤਾ, ਜਿਸ ਤੋਂ ਬਾਅਦ ਹਵਾਈ ਫਾਇਰ ਵੀ ਜੰਗਲਾਤ ਮਾਫੀਆ ਵੱਲੋਂ ਕੀਤਾ ਗਿਆ ਤੇ ਮੌਕੇ ਤੇ ਫਰਾਰ ਹੋ ਗਏ। ਜ਼ਖਮੀ ਹੋਏ ਰੇਂਜ ਅਫਸਰ ਨੂੰ ਜਿਹੜਾ ਹੈ ਸਰਕਾਰੀ ਹਸਪੀਟਲ ਵਿੱਚ ਦਾਖਲ ਕਰਵਾਇਆ ਗਿਆ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਇਸ ਦੀ ਸ਼ਿਕਾਇਤ ਦੇ ਦਿੱਤੀ ਗਈ ਹੈ। ਉੱਥੇ ਹੀ ਇਹਨਾਂ ਗੱਲਾਂ ਦਾ ਪ੍ਰਗਟਾਵਾ ਕਰਦੇ ਹੋਏ ਰੇਂਜ ਅਫਸਰ ਨੇ ਦੱਸਿਆ ਹੈ ਕਿ ਉਹਨਾਂ ਵੱਲੋਂ ਨਾਕਾਬੰਦੀ ਕੀਤੀ ਗਈ ਸੀ ਤੇ ਜਿਸ ਦੌਰਾਨ ਉਹਨਾਂ ਉੱਪਰ ਕੁਝ ਲੋਕਾਂ ਨੇ ਹਮਲਾ ਕੀਤਾ ਜੋ ਕਿ ਖੈਰ ਦੇ ਦਰਖਤ ਲੈ ਕੇ ਜਾ ਰਹੇ ਸਨ ਤੇ ਉਹਨਾਂ ਨੇ ਕਿਹਾ ਹੈ ਕਿ ਇਸ ਪੂਰੇ ਮਾਮਲੇ ਦੀ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ।
ਭਾਜੀ, ਮੇਰਾ ਨਾਮ ਵਰਿੰਦਰਜੀਤ ਸਿੰਘ ਹੈ ਜੀ। ਮੈਂ ਰੇਂਜ ਅਫਸਰ ਪਠਾਨਕੋਟ ਤੈਨਾਤ ਹਾਂ ਜੀ ਇੱਥੇ। ਰਾਤ ਨੂੰ ਜੀ ਅਸੀਂ ਨਾਕਾ ਲਗਾਇਆ ਹੋਇਆ ਸੀਗਾ defence road, Madhopur defence road ਤੇ। ਇੱਕ ਗੱਡੀ ਆਈ ਹੈ ਜੀ ਮਹਿੰਦਰਾ ਕੈਂਪਰ ਪਿਕਅਪ, ਤੇ ਉੱਥੇ ਐਕਚੁਅਲੀ ਖੈਰ ਖੂਰ ਚੋਰੀ ਹੁੰਦੇ ਸੀ। ਸਾਨੂੰ ਸ਼ੱਕ ਸੀ ਕਿ ਗੱਡੀ 'ਚ ਖੈਰ ਨੇ। ਅਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਕਿ ਗੱਡੀ ਰੋਕ ਕੇ ਗੱਡੀ ਚੈੱਕ ਕਰਾ ਦਿਓ ਸਾਨੂੰ, ਪਰ ਉਹ ਰੋਕਣ ਦੀ ਬਜਾਏ ਉਹਨੇ ਸਾਡੇ 'ਤੇ ਗੱਡੀ ਚੜ੍ਹਾ ਤੀ ਜੀ। ਅਸੀਂ ਬਾਅਦ 'ਚ ਗੱਡੀ ਦਾ ਪਿੱਛਾ ਕਰਦੇ ਉਹਨਾਂ ਦਾ ਕਿਲੋਮੀਟਰ ਪਿੱਛੇ ਗਏ ਹਾਂ ਜੀ। ਅੱਗੇ ਜਾ ਕੇ ਉਹਨੇ ਆਪਣੇ 10-15 ਬੰਦੇ ਪਹਿਲਾਂ ਹੀ ਉੱਥੇ ਬੁਲਾ ਲਏ ਹੋਏ ਸੀਗੇ ਜੀ। ਤੇ ਜਦੋਂ ਉਹਨਾਂ ਨੇ ਗੱਡੀ ਰੋਕੀ ਆ, ਅਸੀਂ ਵੀ ਆਪਣੀ ਗੱਡੀ ਰੋਕੀ ਆ ਤੇ ਬਾਅਦ ਵਿੱਚ ਉਹਨਾਂ ਨੇ ਸਾਡੇ 'ਤੇ ਹਮਲਾ ਕਰਤਾ ਜੀ, 10-15 ਬੰਦਿਆਂ ਨੇ ਜੀ। ਤੇ ਸਿਰ 'ਚ ਮੇਰੇ ਸਰ ਉਹਨਾਂ ਨੇ ਕੋਈ ਕਿਰਪਾਨ ਜਾਂ ਰਾਡ ਵਗੈਰਾ ਮਾਰਿਆ ਜੀ ਤੇ ਬਾਂਹ 'ਤੇ ਵੀ ਸਰ ਮੈਂ ਬਚਾਅ ਕੀਤਾ ਆਪਣਾ ਬੜੀ ਮੁਸ਼ਕਲ ਉੱਥੋਂ ਜੀ ਜਾਨ ਛਡਾ ਕੇ ਆਪਾਂ ਦੌੜਿਆ ਜੀ। 2-2:30 ਵਜੇ ਦੀ ਗੱਲ ਆ ਸਰ ਇਹ।
ਇਸ ਝਗੜੇ 'ਚ ਤੁਸੀਂ ਇਕੱਲੇ ਘਾਇਲ ਹੋਏ?
ਹਾਂਜੀ, ਮੈਂ ਇਕੱਲਾ ਹੀ ਘਾਇਲ ਹੋਇਆ ਜੀ।
ਤੇ ਇਹਦੀ ਸ਼ਿਕਾਇਤ ਕੀਤੀ ਕਿਤੇ?
ਹਾਂਜੀ ਸਰ, ਸ਼ਾਹਪੁਰ ਕੰਡੀ ਥਾਣੇ 'ਚ 112 ਤੇ ਕਾਲ ਕੀਤੀ।
ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਇੰਨੀ ਖਰਾਬ ਹੋ ਚੁੱਕੀ ਹੈ ਕਿ ਹੁਣ ਗਲਤ ਕੰਮ ਕਰਨ ਵਾਲਿਆਂ ਨੂੰ ਕਿਸੇ ਦਾ ਵੀ ਖੌਫ ਨਹੀਂ ਰਿਹਾ। ਇਦਾਂ ਦਾ ਹੀ ਕੁਝ ਦੇਖਣ ਨੂੰ ਮਿਲਿਆ ਹੈ ਪਠਾਨਕੋਟ ਦੇ ਜੁਗਿਆਲ ਰੋਡ ਉੱਤੇ, ਜਿੱਥੇ ਕਿ ਜੰਗਲਾਤ ਵਿਭਾਗ ਵੱਲੋਂ ਵਣ ਮਾਫੀਆ ਤੇ ਨੱਥ ਪਾਉਣ ਦੇ ਲਈ ਨਾਕਾਬੰਦੀ ਕੀਤੀ ਗਈ ਸੀ ਤੇ ਇਸੇ ਦੌਰਾਨ ਇੱਕ ਗੱਡੀ ਜੋ ਕਿ ਕੱਟੇ ਹੋਏ ਖੈਰ ਦੀਆਂ ਲੱਕੜੀਆਂ ਨਾਲ ਭਰੀ ਹੋਈ ਸੀ, ਜਦ ਉਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਉਹਨਾਂ ਨੇ ਗੱਡੀ ਭਜਾ ਲਈ, ਜਿਸ ਤੋਂ ਬਾਅਦ ਜੰਗਲਾਤ ਵਿਭਾਗ ਦੇ ਰੇਂਜ ਅਫਸਰ ਨੇ ਆਪਣੇ ਸਾਥੀਆਂ ਸਣੇ ਉਹਨਾਂ ਦਾ ਪਿੱਛਾ ਕੀਤਾ ਤਾਂ ਜੰਗਲਾਤ ਮਾਫੀਆ ਨੇ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਤੇ ਹਮਲਾ ਕਰ ਦਿੱਤਾ ਤੇ ਰੇਂਜ ਅਫਸਰ ਤੇ ਤੇਜ਼ ਹਥਿਆਰ ਦੇ ਨਾਲ ਉਸ ਨੂੰ ਜ਼ਖਮੀ ਕਰ ਦਿੱਤਾ, ਜਿਸ ਤੋਂ ਬਾਅਦ ਹਵਾਈ ਫਾਇਰ ਵੀ ਜੰਗਲਾਤ ਮਾਫੀਆ ਵੱਲੋਂ ਕੀਤਾ ਗਿਆ ਤੇ ਮੌਕੇ ਤੇ ਫਰਾਰ ਹੋ ਗਏ। ਜ਼ਖਮੀ ਹੋਏ ਰੇਂਜ ਅਫਸਰ ਨੂੰ ਜਿਹੜਾ ਹੈ ਸਰਕਾਰੀ ਹਸਪੀਟਲ ਵਿੱਚ ਦਾਖਲ ਕਰਵਾਇਆ ਗਿਆ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਇਸ ਦੀ ਸ਼ਿਕਾਇਤ ਦੇ ਦਿੱਤੀ ਗਈ ਹੈ। ਉੱਥੇ ਹੀ ਇਹਨਾਂ ਗੱਲਾਂ ਦਾ ਪ੍ਰਗਟਾਵਾ ਕਰਦੇ ਹੋਏ ਰੇਂਜ ਅਫਸਰ ਨੇ ਦੱਸਿਆ ਹੈ ਕਿ ਉਹਨਾਂ ਵੱਲੋਂ ਨਾਕਾਬੰਦੀ ਕੀਤੀ ਗਈ ਸੀ ਤੇ ਜਿਸ ਦੌਰਾਨ ਉਹਨਾਂ ਉੱਪਰ ਕੁਝ ਲੋਕਾਂ ਨੇ ਹਮਲਾ ਕੀਤਾ ਜੋ ਕਿ ਖੈਰ ਦੇ ਦਰਖਤ ਲੈ ਕੇ ਜਾ ਰਹੇ ਸਨ ਤੇ ਉਹਨਾਂ ਨੇ ਕਿਹਾ ਹੈ ਕਿ ਇਸ ਪੂਰੇ ਮਾਮਲੇ ਦੀ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ।
ਭਾਜੀ, ਮੇਰਾ ਨਾਮ ਵਰਿੰਦਰਜੀਤ ਸਿੰਘ ਹੈ ਜੀ। ਮੈਂ ਰੇਂਜ ਅਫਸਰ ਪਠਾਨਕੋਟ ਤੈਨਾਤ ਹਾਂ ਜੀ ਇੱਥੇ। ਰਾਤ ਨੂੰ ਜੀ ਅਸੀਂ ਨਾਕਾ ਲਗਾਇਆ ਹੋਇਆ ਸੀਗਾ defence road, Madhopur defence road ਤੇ। ਇੱਕ ਗੱਡੀ ਆਈ ਹੈ ਜੀ ਮਹਿੰਦਰਾ ਕੈਂਪਰ ਪਿਕਅਪ, ਤੇ ਉੱਥੇ ਐਕਚੁਅਲੀ ਖੈਰ ਖੂਰ ਚੋਰੀ ਹੁੰਦੇ ਸੀ, ਸਾਨੂੰ ਸ਼ੱਕ ਸੀ ਕਿ ਗੱਡੀ 'ਚ ਖੈਰ ਨੇ। ਅਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਕਿ ਗੱਡੀ ਰੋਕ ਕੇ ਗੱਡੀ ਚੈੱਕ ਕਰਾ ਦਿਓ ਸਾਨੂੰ, ਪਰ ਉਹ ਰੋਕਣ ਦੀ ਬਜਾਏ ਉਹਨੇ ਸਾਡੇ 'ਤੇ ਗੱਡੀ ਚੜ੍ਹਾ ਤੀ ਜੀ। ਅਸੀਂ ਬਾਅਦ 'ਚ ਗੱਡੀ ਦਾ ਪਿੱਛਾ ਕਰਦੇ ਉਹਨਾਂ ਦਾ ਕਿਲੋਮੀਟਰ ਪਿੱਛੇ ਗਏ ਆ ਜੀ। ਅੱਗੇ ਜਾ ਕੇ ਉਹਨੇ ਆਪਣੇ 10-15 ਬੰਦੇ ਪਹਿਲਾਂ ਹੀ ਉੱਥੇ ਬੁਲਾ ਲਏ ਹੋਏ ਸੀਗੇ ਜੀ। ਤੇ ਜਦੋਂ ਉਹਨਾਂ ਨੇ ਗੱਡੀ ਰੋਕੀ ਆ, ਅਸੀਂ ਵੀ ਆਪਣੀ ਗੱਡੀ ਰੋਕੀ ਆ, ਤੇ ਬਾਅਦ ਵਿੱਚ ਉਹਨਾਂ ਨੇ ਸਾਡੇ 'ਤੇ ਹਮਲਾ ਕਰਤਾ ਜੀ, 10-15 ਬੰਦਿਆਂ ਨੇ ਜੀ। ਤੇ ਸਿਰ 'ਚ ਮੇਰੇ ਸਰ ਉਹਨਾਂ ਨੇ ਕੋਈ ਕਿਰਪਾਨ ਜਾਂ ਰਾਡ ਵਗੈਰਾ ਮਾਰਿਆ ਜੀ, ਤੇ ਬਾਂਹ 'ਤੇ ਵੀ ਸਰ ਮੈਂ ਬਚਾਅ ਕੀਤਾ ਆਪਣਾ ਬੜੀ ਮੁਸ਼ਕਲ, ਉੱਥੋਂ ਜੀ ਜਾਨ ਛਡਾ ਕੇ ਆਪਾਂ ਦੌੜਿਆ ਜੀ। 2-2:30 ਵਜੇ ਦੀ ਗੱਲ ਆ ਸਰ ਇਹ।
ਇਸ ਝਗੜੇ 'ਚ ਤੁਸੀਂ ਇਕੱਲੇ ਘਾਇਲ ਹੋਏ?
ਹਾਂਜੀ, ਮੈਂ ਇਕੱਲਾ ਹੀ ਘਾਇਲ ਹੋਇਆ ਜੀ।
ਤੇ ਇਹਦੀ ਸ਼ਿਕਾਇਤ ਕੀਤੀ ਕਿਤੇ?
ਹਾਂਜੀ ਸਰ, ਸ਼ਾਹਪੁਰ ਕੰਡੀ ਥਾਣੇ 'ਚ 112 ਤੇ ਕਾਲ ਕੀਤੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ report.
Welcome to Roots Country School, the largest boarding school in the Shimla Hills. For 21 years, we've delivered 100% board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.